ਸਰ, ਉਮਾ ਬਸਰਾ ਲੜਕੀ ਦੀ ਡੈਥ ਹੋਈ ਹੈ, ਕੀ ਮਾਮਲਾ ਹੈਗਾ ਇਹ? ਬਾਹਰ ਲੋਕ ਇਕੱਠੇ ਹੋਏ ਆ।
ਇਦਾਂ ਹੀ ਥੋੜ੍ਹਾ ਚਿਰ ਪਹਿਲਾਂ, ਕਰੀਬ ਮਹੀਨਾ ਕੁ ਪਹਿਲਾਂ ਇਹਦੀ ਮੈਰਿਜ ਹੋਈ ਆ ਤੇ ਇਹਨਾਂ ਦੇ ਜਿਹੜਾ ਬਿਆਨ ਮੁਤਾਬਕ ਵੀ ਜਿਹੜਾ ਲੜਕਾ ਪਰਿਵਾਰ ਆ ਤੇ ਲੜਕਾ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਚੱਕਰ ਦੇ ਵਿੱਚ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਸਾਨੂੰ ਜਿਹੜਾ ਇੱਕ ਡੈਥ ਹੋ ਗਈ ਆ। ਡੀਐਮਸੀ ਤੋਂ ਆਪਾਂ ਨੂੰ ਜਿਹੜੀ ਇੰਟੀਮੇਸ਼ਨ ਮਸੂਲ ਹੋਈ ਸੀ ਤੇ ਉਸ ਤੇ ਜਿਹੜਾ ਅਸੀਂ ਬਿਆਨ ਲਿਖ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਮੁਤਾਬਕ ਬਿਆਨਾਂ ਦਾ ਜਿਹੜੀ ਆ ਕਾਰਵਾਈ ਕਰ ਦਿੱਤੀ ਹੈ, ਪਰਚਾ ਦਰਜ ਕਰ ਦਿੱਤਾ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਇਹ ਕੀ ਮੰਗ ਕਰਦੇ ਆ ਹੁਣ ਬਾਹਰ ਜਿਹੜੇ ਬਾਹਰ ਖੜੇ ਪ੍ਰਦਰਸ਼ਨ ਕਰਦੇ, ਕਿਉਂ ਕਰ ਰਹੇ?
ਇਹ ਕਹਿੰਦੇ ਜੀ ਗ੍ਰਿਫਤਾਰ ਕਰੋ ਜਲਦੀ ਹੈਗਾ। ਹੁਣ ਜਿੱਦਾਂ ਮੋਬਾਈਲ ਵਗੈਰਾ ਉਹਨਾਂ ਦੇ ਬੰਦ ਨੇ ਤੇ ਇਹ FIR number ਜਿਹੜੀ ਹੈਗੀ 7 ਮਿਤੀ 8 1 ਜਿਹੜੀ ਆ 26 ਆ, ਅਸੀਂ ਦਰਜ ਕੀਤੀ ਹੋਈ ਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਕੋਈ
ਸਰ, ਮਾਮਲਾ ਕਿੱਥੇ ਦਾ ਇਹ?
ਇਹ ਮੈਂ ਬੜਾ ਮਾਨਾ ਵਾਲੀ ਪਿੰਡ ਪੈਂਦਾ ਜੀ, ਇੱਥੇ ਵਿਆਹੀ ਸੀ ਇਹ ਲੜਕੀ ਤੇ ਪਿੱਛੋਂ ਬਹਿਰਾਮ ਮੁੰਨਾ ਪਿੰਡ ਆ ਬਹਿਰਾਮ ਥਾਣੇ ਦੇ ਵਿੱਚ, ਉੱਥੋਂ ਦਾ ਇਹਦਾ ਪਰਿਵਾਰਕ ਮੈਂਬਰ ਉੱਥੋਂ ਦੇ।
ਜਿਹੜਾ ਵਿਆਹ ਸੀ ਕਿੰਨਾ ਚਿਰ ਹੋਇਆ?
ਮਹੀਨਾ ਇੱਕ ਪਹਿਲਾਂ ਕਰੀਬ ਦੱਸਦੇ।
ਤੇ ਮੁੰਡਾ ਇਸ ਵੇਲੇ ਵਿਆਹ ਕਰਾ ਕੇ ਚਲਾ ਗਿਆ, ਕਿੱਥੇ ਹੈ ਜੀ? ਕੋਈ ਜਾਣਕਾਰੀ ਕੀ ਹੈ?
ਇਹ ਕਰ ਰਹੇ ਆ ਸਰ, ਇਹ ਐਕਚੁਅਲੀ ਮੁੰਡਾ ਇੱਥੇ ਆਇਆ ਹੋਇਆ ਸੀ ਤੇ ਹੁਣ ਦੇਖਦੇ ਆ ਤੇ ਜੋ ਵੀ ਹੈਗਾ।
ਕਿੰਨੇ ਤੇ ਮਾਮਲਾ ਦਰਜ ਹੈਗਾ ਇਹ?
ਇਹ ਮੁੰਡਾ ਤੇ ਨਾਲ ਪਰਿਵਾਰਕ ਮੈਂਬਰ ਜੋ ਵੀ ਇਹਨਾਂ ਦੇ ਬਿਆਨਾਂ ਮੁਤਾਬਕ ਜੋ ਵੀ ਕਾਰਵਾਈ ਕਰ।
ਕੋਈ ਗ੍ਰਿਫਤਾਰ ਕੀਤਾ ਗਿਆ ਜੀ?
ਨਹੀਂ, ਅਜੇ ਉਹ ਗ੍ਰਿਫਤਾਰ ਜਲਦੀ ਕਰ ਲਵਾਂ। ਧੰਨਵਾਦ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਹਲਕਾ ਬੰਗਾ ਤੋਂ।
ਹਾਂ ਜੀ, ਸੁਖਦੇਵ ਸਿੰਘ ਜੀ,
ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ ਹਾਂ ਜੀ ਮੈਂ।
ਕਿੱਥੇ ਦੇ ਰਹਿਣ ਵਾਲੇ ਆ?
ਪਿੰਡ ਚਾਗਰੂ।
ਸਤਨਾਮਪੁਰਾ ਥਾਣੇ 'ਚ ਆਏ, ਕੀ ਮਾਮਲਾ ਕੀ
ਆਏ ਆ? 4 ਦਿਨ ਹੋ ਗਏ, ਸਾਡੀ ਲੜਕੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਮਾਨਾ ਵਾਲੀ ਦੇ ਕੁੜੀ ਨੂੰ 1 ਮਹੀਨਾ ਵਿਆਹੀ ਨੂੰ ਹੋਇਆ ਸੀਗਾ ਔਰ ਡੈੱਡ ਬੋਡੀ ਹਜੇ ਸਿਵਲ ਹਸਪੀਟਲ ਦੇ ਵਿੱਚ ਪਈ ਆ। ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਮੇਰੀ ਮੰਗ ਆ ਇਸ ਥਾਣੇ ਨੂੰ ਜਿੰਦਾ ਲਾਇਆ ਜਾਵੇ। ਇੱਥੇ ਦੇ ਜਿੰਨੇ ਵੀ SHO ਆ, ASI Gurdev Singh, ਜਿਹਨੇ ਪੈਸੇ ਲੈ ਲਏ ਆ, ਹਜੇ ਤੱਕ ਉਹਨਾਂ ਦਾ ਇੱਕ ਵੀ ਪਰਿਵਾਰਕ ਮੈਂਬਰ ਨਹੀਂ ਚੁੱਕਿਆ ਉਹਨਾਂ ਨੇ।
ਤੇ ਕੁੜੀ ਕਿੱਥੇ ਵਿਆਹੀ ਸੀ?
ਕੁੜੀ ਮਨ ਵਾਲੀ ਪਿੰਡ 'ਚ ਵਿਆਹੀ ਸੀ ਜੀ।
ਤੇ ਤੁਸੀਂ ਕਿਹੜੇ ਪਿੰਡ ਤੋਂ?
ਸਤਨਾਮਪੁਰਾ ਥਾਣਾ। ਅਸੀਂ ਹਲਕਾ ਬੰਗਾ, ਪਿੰਡ ਮੁੰਨਾ, ਜਿੱਥੋਂ ਦੀ ਲੜਕੀ ਆ ਜੀ, ਮੇਰੇ ਰਿਸ਼ਤੇਦਾਰ ਆ।
ਤੁਸੀਂ ਕਿਹੜੇ ਪਿੰਡ ਤੋਂ? ਤੇ ਮਾਰੀ ਕਿੱਦਾਂ ਵਾ ਇਹ?
ਮਾਰੀ ਜ਼ਹਿਰ ਦੇ ਕੇ ਮਾਰੀ ਆ ਜੀ। ਤਿੰਨ ਭੈਣਾਂ, ਚੌਥਾ ਪ੍ਰਾਹੁਣਾ।
ਕੋਈ ਡਿਮਾਂਡ ਵਗੈਰਾ ਵੀ ਕਰਦੇ ਸੀ?
ਡਿਮਾਂਡ ਕਰਦਾ ਸੀ, ਗੱਡੀ ਦੀ ਡਿਮਾਂਡ ਕਰਦਾ ਸੀ ਕਿ ਤੂੰ ਦਾਜ ਦੇ ਵਿੱਚ ਕੁਛ ਨਹੀਂ ਲੈ ਕੇ ਆਈ, ਜੋ ਸਾਨੂੰ ਪਤਾ ਲੱਗਿਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਹਜੇ ਇੱਕ ਸਵਾ ਮਹੀਨਾ ਹੋਇਆ ਵਿਆਹ ਹੋਏ ਨੂੰ।
ਵਿਆਹ ਨੂੰ।
ਹਾਂਜੀ, ਹਜੇ ਤੱਕ ਡੈੱਡ ਬੋਡੀ ਸਿਵਲ ਹਸਪੀਟਲ ਫਗਵਾੜਾ ਦੇ ਵਿੱਚ ਪਈ ਆ। ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ। ਆ ਕੇ ਮਿਹਨਤਾਂ ਕਰ ਰਹੇ ਇਹਨਾਂ ਦੀਆਂ ਵੀ ਉਹਨਾਂ ਦੇ ਬੰਦੇ ਚੁੱਕੋ, ਉਹਨਾਂ ਨੂੰ ਚੁੱਕੋ, ਉਹਨਾਂ ਨੂੰ, ਉਹਨਾਂ ਤੇ ਕਾਰਵਾਈ ਕਰੋ। ਉਲਟਾ ਸਾਨੂੰ ਜਿਹੜੀ ਮਨ ਵਾਲੀ ਪਿੰਡ ਦੀ ਸਰਪੰਚ ਆ, ਪੰਚਾਇਤ ਆ।
ਜਿਹੜੀ ਕੁੜੀ ਮਰੀ ਆ, ਉਹਦਾ ਨਾਂ ਕੀ ਆ?
ਉਮਾ ਦੇਵੀ।
ਹਾਂਜੀ?
ਉਮਾ ਦੇਵੀ ਬਸਰਾ।
ਉਹਦੇ ਹਸਬੰਡ ਦਾ ਨਾਂ ਕੀ ਆ?
ਘਰ ਵਾਲੇ ਦਾ ਨਾਂ ਕੀ ਉਹਦੇ ਦਾ?
ਕਾਕੇ, ਕੀ ਨਾਂ ਹੈ ਉਹਦਾ?
ਹਾਂਜੀ।
ਇੱਕ ਮਿੰਟ ਜੀ।
ਘਰ ਵਾਲੇ ਦਾ।
ਕਾਕੇ, ਉਹ ਨਾਂ ਕੀ ਆ ਮੁੰਡੇ ਦਾ? ਰਵੀ ਲਾਲ, ਰਵੀ ਲਾਲ ਸਾਨੂੰ ਸੋਹਣ ਲਾਲ, ਸੋਹਣ ਲਾਲ, ਇੱਧਰ ਆ ਜਾ।
ਮਹੀਨੇ ਦੇ ਤਰੀਕ ਨੂੰ ਹੋਇਆ ਸੀਗਾ, 26 ਤਰੀਕ ਸੀ, 11ਵਾਂ ਮਹੀਨਾ ਸੀ ਤੇ ਇਸ ਮਹੀਨੇ ਵਿਆਹ ਹੋਏ ਨੂੰ 40 ਦਿਨ ਹੋਏ ਆ। 40 ਦਿਨ ਹੋਏ ਵਿਆਹ ਹੋਏ ਨੂੰ ਤੇ ਕੁੜੀ ਪਹਿਲੀ ਵਾਰ ਇੱਕ ਵਾਰੀ ਜਾ ਕੇ ਮੁੜ ਕੇ ਆਈ, ਆ ਕੇ ਦੂਸਰੇ ਦਿਨ ਲੈ ਗਿਆ, ਲੈ ਕੇ ਕਹਿੰਦਾ ਮੈਂ ਮੱਥਾ ਟੇਕਣਾ ਹੈ, ਫਟਾਫਟ ਲੈ ਕੇ ਚਲਾ ਗਿਆ। ਅਸੀਂ ਕਿਹਾ ਚਲ ਕੋਈ ਨਹੀਂ। ਬਾਅਦ ਵਿੱਚ ਜਦੋਂ ਕੁੜੀ ਮੁੰਡੇ ਜਦੋਂ ਅਸੀਂ ਗੱਲ ਕਰਦੇ ਸੀ, ਸਾਨੂੰ ਨਾ ਕੁੜੀ ਨਾਲ ਗੱਲ ਨਹੀਂ ਸੀ ਚੱਜ ਨਾਲ ਕਰਾਉਂਦਾ ਤੇ ਫਿਰ ਨਾ ਫੋਨ ਦਿੰਦਾ ਸੀ ਤੇ ਵਹਿਮ ਜ਼ਿਆਦਾ ਰੱਖਦਾ ਸੀਗਾ ਵੀ ਤੂੰ ਸੋਹਣੀ ਆ ਤੇ ਮੈਂ ਕਾਲਾ ਆ ਤੇ ਤੂੰ ਮੈਨੂੰ ਕਿਸੇ ਨਾਲ ਹੋਰ ਨਾਲ ਗੱਲ ਕਰਨੀ ਹੋਊਗੀ। ਹਰ ਤਰ੍ਹਾਂ ਟੌਰਚਰ ਕਰਦਾ ਹੁੰਦਾ ਸੀ। ਫਿਰ ਵੀ ਅਸੀਂ ਕਹਿਣਾ ਚਲੋ ਕੋਈ ਗੱਲ ਨਹੀਂ, ਇਹਨੂੰ ਬੈਠ ਕੇ ਸਮਝਾਉਂਦੇ ਆ। ਸਮਝਾਇਆ ਵੀ, ਗਏ ਵੀ, ਮੰਮੀ ਡੈਡੀ ਸਾਰਾ ਸਮਝਾ ਕੇ ਆਏ ਔਰ ਉਹ ਮੰਨ ਗਿਆ, ਕਹਿੰਦਾ ਮੁੜ ਕੇ ਇਹ ਗੱਲ ਨਹੀਂ ਹੁੰਦੀ। ਫਿਰ ਉਹਦਾ ਭਰਾ ਭਰਜਾਈ ਗਏ, ਉਹ ਉਸ ਗੱਲ ਨੂੰ ਫੇਰ ਉਹ ਮਿਲਣ ਤਾਂ ਹਰ ਕੋਈ ਜਾਂਦਾ ਹੀ ਆ ਭੈਣਾਂ ਭਰਾਵਾਂ ਨੂੰ। ਕਹਿੰਦਾ ਇਹ ਕਿਉਂ ਸੱਦੇ ਆ, ਕਿਹੜੀ ਗੱਲੋਂ ਸੱਦੇ ਆ? ਜਦੋਂ ਚਲੇ ਗਏ ਤਾਂ ਬਾਅਦ ਵਿੱਚ ਇਹ ਲੜਾਈ ਕੀਤੀ। ਉਸ ਤੋਂ ਬਾਅਦ ਪਤਾ ਨਹੀਂ ਸਾਨੂੰ ਵੀ ਇਹਨੇ ਸੁਸਾਈਡ ਕੁੜੀ ਨੂੰ ਕੀਤਾ ਗਿਆ, ਕਿੱਦਾਂ ਕੀਤਾ ਗਿਆ, ਕਿੱਦਾਂ ਨਹੀਂ ਹੈਗਾ। ਸਾਨੂੰ ਤਾਂ ਬਸ ਇਹੀ ਦੱਸਿਆ ਵੀ ਤੁਹਾਡੀ ਕੁੜੀ ਕੁਛ ਖਾ ਬੈਠੀ ਆ ਤੇ ਡਿੱਗ ਪਈ ਆ ਤੇ ਆ ਕੇ ਸਾਂਭ ਲਓ। ਮੁੜ ਕੇ ਆਪੇ ਲੈ ਕੇ ਜਾ ਕੇ ਤਾਂ ਆਪ ਛੱਡ ਕੇ ਚਲਾ ਗਿਆ ਤੇ ਆਪ ਬਾਹਰ ਨੂੰ ਚਲਾ ਗਿਆ ਤੇ ਕੁੜੀ ਨੂੰ ਉੱਥੇ ਛੱਡ ਕੇ ਗਿਆ ਚਲਾ ਗਿਆ।
ਤੇ ਮੁੰਡਾ ਕਿੱਥੇ ਆ ਜੀ ਅਸਲੇ?
ਮੁੰਡਾ ਬਾਹਰ ਚਲਾ ਗਿਆ। ਮੁੰਡਾ ਉਸੇ ਟਾਈਮ ਉਹਨੇ ਫਲੈਟ ਕਰਾਈ ਤੇ ਚਲਾ ਗਿਆ। ਸਾਨੂੰ 4 ਦਿਨ ਹੋ ਗਏ ਆ ਫਿਰਦਿਆਂ ਨੂੰ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਆ। ਕੁੜੀ ਅਜੇ ਪੋਸਟਮਾਰਟਮ ਵੀ ਨਹੀਂ ਹੋਇਆ ਤੇ ਨਾ ਹੀ ਉਹਦੀ ਲਾਸ਼ ਵੀ ਰੁਲਦੀ ਆ ਤੇ ਉੱਦਾਂ ਵੀ ਸਾਡੇ ਨਾਲ ਧੱਕਾ ਹੀ ਹੋਇਆ ਹੈ, ਕੋਈ ਨਹੀਂ ਕੋਈ ਸਾਡੀ ਕਾਰਵਾਈ।
ਸਾਡੀ ਕੋਈ ਨਹੀਂ ਸੁਣਵਾਈ।
ਹੁਣ ਅਸੀਂ ਬਸ ਆਏ ਜਾਣੇ ਆਏ।
ਕੁੜੀਆਂ ਮੰਗਦੀਆਂ ਸੀਗੀਆਂ।
ਮਿਹਰਬਾਨੀ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਦਾਂ ਦੇ ਗੰਦਿਆਂ ਬੰਦਿਆਂ ਦਾ ਜਿਹੜਾ ਆ ਵੀ ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਮੁੰਡੇ ਨੂੰ ਪੇਸ਼ ਕੀਤਾ ਜਾਵੇ, ਜਿੱਦਾਂ ਵੀ ਹੋਵੇ, ਉਹਨਾਂ ਦੀਆਂ ਭੈਣਾਂ ਨੂੰ ਵੀ ਕੀਤਾ ਜਾਵੇ ਤੇ ਸਾਡਾ ਫਿਰ ਅਸੀਂ ਬੈਠ ਕੇ ਫੈਸਲਾ ਕਰਕੇ ਅਸੀਂ ਸੰਸਕਾਰ ਕਰ।
ਕਿਹੜੇ ਪਿੰਡ ਦਾ ਮਾਮਲਾ ਜੀ?
ਇਹ ਮਾਨਾ ਵਾਲੀ ਦਾ ਹੈ।
ਤੇ ਕੁੜੀ ਕਿੱਥੇ ਵਿਆਹੀ?
ਮੁੰਨਾ ਪਿੰਡ ਤੋਂ, ਮੁੰਨਾ ਪਿੰਡ, ਮੁੰਨੇ ਪਿੰਡ ਤੋਂ, ਮਾਨਾ ਵਾਲੀ ਸੀ।
ਮਾਨਾ ਵਾਲੀ ਸਹੁਰੇ ਮਾਨਾ ਵਾਲੀ।
ਹਾਂਜੀ।
ਹੁਣ ਤੁਹਾਨੂੰ ਪੁਲਿਸ ਕੀ ਕਹਿੰਦੀ ਆ?
ਪੁਲਿਸ ਕਹਿੰਦੀ ਆ ਵੀ ਅਸੀਂ ਪੇਸ਼ ਕਰਾਂਗੇ, ਵੀ ਅਸੀਂ ਕਿ ਕੁੜੀਆਂ ਪੇਸ਼ ਕਰੋ, ਜਿਹੜੇ ਕੁੜੀਆਂ ਉਸ ਵੇਲੇ ਅਵੇਲੇਬਲ ਸੀ ਜਦੋਂ ਕਿ ਉਹਨਾਂ ਨੇ ਬਹਿਸ ਵਸਾਈਆ ਹੁੰਦਾ ਸੀਗਾ, ਵੀ ਉਹਨਾਂ ਨੂੰ ਪੇਸ਼ ਕਰੋ, ਉਹਦੇ ਭਰਾ ਨੂੰ ਪੇਸ਼ ਕਰੋ, ਮੁਲਜ਼ਮ ਨੂੰ। ਤੇ ਕਹਿੰਦੇ ਵੀ ਉਹ ਤਾਂ ਬਾਹਰ ਚਲਾ ਗਿਆ ਹੈ, ਅਸੀਂ ਜਿੱਥੇ ਮਰਜ਼ੀ ਗਿਆ ਉਹਨੂੰ ਪੇਸ਼ ਕਰੋ।
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ?
ਨਹੀਂ, ਕਿਸੇ ਦੀ, 4 ਦਿਨ ਹੋ ਗਏ ਆ ਬਸ ਲਾਸ਼ ਅਜੇ ਇੱਥੇ ਮੁੜ ਕੇ।
ਕੀ ਮੰਗ ਕੀ ਤੁਹਾਡੇ ਹੁਣ?
ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੁੜੀ ਜਿਹੜੀ ਉਹ ਜਿਹੜੀ ਆ ਉਹਨਾਂ ਨੇ ਕੀਤਾ ਆ, ਉਹਨਾਂ ਉਹਦਾ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਨਾਲ ਧੱਕਾ ਹੋਇਆ।
ਸਾਨੂੰ ਥਾਣੇ ਨੂੰ ਕੁੜੀ ਨੂੰ ਲੁਧਿਆਣੇ ਛੱਡ ਕੇ ਜੀ ਦੌੜ ਗਿਆ, ਪ੍ਰਾਹੁਣਾ ਦੌੜ ਗਿਆ, ਮਰੀ ਨੂੰ ਛੱਡ ਕੇ ਦੌੜ ਗਿਆ।
ਮੁੰਡੇ ਨੂੰ ਵੀ ਅਰੈਸਟ ਕਰੋ।
ਸਾਡੀ ਭੈਣ ਉੱਥੇ
ਮਾਂ ਸੀ, ਮਾਂ ਨੂੰ ਭਰਮਾ ਲਿਆ।
ਮਾਂ ਨੂੰ
ਉੱਥੇ ਧਮਕੀਆਂ ਦਿੰਦਾ ਸੀ ਦਾਜ ਤੋਂ।
ਸਰ, ਮੇਰਾ ਨਾਮ ਅੰਜੂ ਹੈ ਸਰ।
ਹਾਂਜੀ।
ਅੰਜੂ ਹੈ ਸਰ ਮੇਰਾ ਨਾਮ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਸਰ, ਮੈਂ ਤਾਂ ਨੌ
ਹਾਂ, ਸਤਨਾਮਪੁਰੇ ਥਾਣੇ 'ਚ ਆਏ ਆ, ਕੀ ਮਾਮਲਾ ਕੀ ਸਾਰਾ?
ਸਰ, ਇਹਨਾਂ ਨੇ ਸਾਡੀ ਕੁੜੀ ਨੂੰ ਨਾ ਗੋਲੀਆਂ ਦਿੱਤੀਆਂ ਕਣਕ ਦੀਆਂ, ਠੀਕ ਆ। ਟੌਰਚਰ ਕਰਦਾ ਸੀਗਾ ਉਹ ਦਿਨ ਰਾਤ, ਠੀਕ ਆ। ਉਹਨੇ ਥੋੜਾ ਬਹੁਤਾ ਦੱਸਿਆ, ਉਹਨੂੰ ਇੰਨਾ ਨਹੀਂ ਪਤਾ ਸੀਗਾ ਸਰ ਇਹਨਾਂ ਨੇ ਮਾਰ ਹੀ ਦੇਣੀ ਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਸਰ, ਮਹੀਨਾ ਕੁ ਹੋਇਆ ਹਜੇ ਤਾਂ, ਮਸੀ ਸਵਾ ਮਹੀਨਾ ਹੋਇਆ।
ਕੋਈ ਡਿਮਾਂਡ ਵਗੈਰਾ ਵੀ ਰੱਖਦੇ ਸੀਗੇ?
ਹਾਂ ਸਰ, ਟੌਰਚਰ ਕਰਦਾ ਸੀ ਜੀ, ਮਾਰਦਾ ਕੁੱਟਦਾ ਸੀਗਾ।
ਕੋਈ ਡਿਮਾਂਡ ਵਗੈਰਾ ਵੀ ਰੱਖਦੇ ਸੀਗੇ?
ਸਰ, ਟੁੰਬਾ ਟੰਬਾ ਮੰਗਦਾ ਹੋਊਗਾ, ਕੁਛ ਕਹਿੰਦਾ ਹੀ ਸੀ ਉਹਨਾਂ ਨੂੰ।
ਹਾਂਜੀ, ਤੇ ਕਿਸ ਦਿਨ ਡੈਥ ਹੋਈ ਹੈ ਜੀ ਇਹਨਾਂ ਦੀ?
ਹਾਂਜੀ।
ਡੈਥ ਕਿੱਦਣ ਹੋਈ ਆ?
6 ਤਰੀਕ ਨੂੰ। 6 ਨੂੰ।
6 ਤਰੀਕ ਨੂੰ ਹੋਈ ਆ। ਕੀ ਨਾਂ ਕੀ ਹੈ ਜੀ ਇਹਦੇ ਪ੍ਰਾਹੁਣੇ ਦਾ?
ਉਹਦਾ ਨਾਂ ਸਰ ਰਵੀ ਹੈ।
ਰਵੀ, ਕਿੱਥੇ ਦਾ ਰਹਿਣ ਵਾਲਾ?
7 ਤਰੀਕ
ਮਾਨਾ ਵਾਲੀ।
ਹਾਂਜੀ?
ਮਾਨਾ ਵਾਲੀ ਦਾ ਸਰ।
ਮਾਨਾ ਵਾਲੀ ਦਾ।
ਮਾਨਾ ਵਾਲੀ ਦਾ ਆ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਸਰ ਜਲੰਧਰ ਤੋਂ ਆ।
7 ਤਰੀਕ ਬੁੱਧਵਾਰ ਨੂੰ ਡੈਥ ਹੋਈ ਹੈ ਨਾ ਸ਼ਾਮ ਨੂੰ?
ਕੀ?
ਕਿਹੜੇ ਹਸਪੀਟਲ ਹੋਈ ਸੀ?
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ ਹੈ?
ਹਾਂਜੀ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ, ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ ਸਰ, ਕੀਤੀ ਆ ਹੁਣ ਤਾਂ, ਕਿਉਂਕਿ ਉਦੋਂ ਤਾਂ ਸਰ ਪਤਾ ਹੀ ਨਹੀਂ ਸੀਗਾ, ਕਿਉਂਕਿ ਉਹਨਾਂ ਨੇ ਜਿੱਦਾਂ ਮਾਰ ਕੇ ਉਹ ਲੈ ਕੇ ਆਇਆ ਘਰੋਂ ਕੁੜੀ, ਉਹਨੂੰ ਡੈੱਡ ਕਰਕੇ ਲੈ ਕੇ ਆਇਆ ਹਸਪੀਟਲ, ਠੀਕ ਆ। ਘਰਦਿਆਂ ਨੂੰ ਉਹਨਾਂ ਨੇ ਫੋਨ ਕੀਤਾ ਕਿ ਆ ਕੇ ਲੈ ਜਾਓ, ਸਿਰਫ ਬੋਡੀ ਉਹਨਾਂ ਦੇ ਹਵਾਲੇ ਕਰ ਗਿਆ, ਉੱਥੋਂ ਗਾਇਬ ਹੋ ਗਿਆ ਉਹ।
ਕਿਹੜੀ ਕੰਟਰੀ ਤੋਂ?
ਮੇਰਾ ਨਾਮ ਸੁਖਵੀਰ ਜੀ।
ਸੁਖਵੀਰ ਜੀ, ਕੀ ਮਾਮਲਾ ਕੀ ਜਿਹੜਾ ਸਤਨਾਮਪੁਰੇ ਥਾਣੇ 'ਚ ਆਏ, ਸਾਰੀ ਜਾਣਕਾਰੀ ਦਈਓ।
ਸਭ ਜਦੋਂ ਨਾ 26 ਨਵੰਬਰ 2025 ਨੂੰ ਸਾਡੀ ਕੁੜੀ ਦਾ ਵਿਆਹ ਹੋਇਆ, ਠੀਕ, ਇੱਕ ਮਹੀਨਾ ਹੋਇਆ ਸੀ ਵਿਆਹ ਹੋਏ ਨੂੰ। ਇੱਕ ਮਹੀਨਾ ਹੋਇਆ ਸੀ ਵਿਆਹ ਹੋਏ ਨੂੰ ਤੇ ਇਹਨੇ ਜੀ ਕੁੜੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ, ਠੀਕ ਹੈ ਜੀ। ਆਹ ਹੁਣ 7 ਤਰੀਕ ਨੂੰ ਕੁੜੀ ਦੀ ਡੈਥ ਹੋ ਗਈ ਆ ਤੇ ਮੁੰਡਾ ਹੁਣ ਉੱਥੋਂ ਫਰਾਰ ਆ ਜੀ। ਸਾਨੂੰ ਇਨਸਾਫ ਚਾਹੀਦਾ ਆ।
ਮੁੰਡੇ ਦਾ ਨਾਂ ਕੀ ਆ?
ਰਵੀ ਲਾਲ।
ਕਿੱਥੇ ਦਾ ਵਾ?
ਇਹ ਮੰਨਾ ਵਾਲੀ ਦਾ ਜੀ।
ਤੇ ਕਿੰਨੀ ਦੇਰ ਹੋ ਗਈ ਵਿਆਹ ਨੂੰ?
ਵੀ ਇੱਕ ਮਹੀਨਾ 11 ਸਵਾ ਕੁ ਮਹੀਨਾ ਹੋਇਆ ਜੀ ਵਿਆਹ ਹੋਏ ਨੂੰ।
ਕੋਈ ਮੁੰਡੇ ਵਾਲੇ ਵੱਲੋਂ ਕੋਈ ਡਿਮਾਂਡ ਵਗੈਰਾ ਵੀ ਕਰਦੇ ਆ?
ਔਰ ਗੱਡੀ ਦੀ ਡਿਮਾਂਡ ਕਰਦੇ ਸੀਗੇ ਜੀ।
ਹਾਂਜੀ।
ਹਾਂਜੀ।
ਤੇ ਫਿਰ ਮਤਲਬ ਕਿ ਡੈਥ ਕਿੱਦਾਂ ਹੋਈ ਆ?
ਡੈਥ ਦੀ ਕੋਈ ਜ਼ਹਿਰੀਲੀ ਚੀਜ਼ ਨਹੀਂ, ਧੱਕੇ ਨਾਲ ਖਵਾਈ ਆ ਕੁੜੀ ਨੂੰ।
ਤੇ ਕਦੋਂ ਹੋਈ ਡੈਥ ਉਹਦੀ?
7 ਤਰੀਕ ਨੂੰ 5:30 ਵਜੇ ਜੀ ਸਾਨੂੰ।
ਭੈਣਾਂ ਵੀ ਨਾਲ।
ਭੈਣਾਂ ਵੀ ਨਾਲ ਸੀਗੇ ਤਿੰਨ, ਮਨਪ੍ਰੀਤ, ਜੋਤੀ ਤੇ ਮਨਦੀਪ।
ਮੁੰਡੇ ਦੀ ਭੈਣਾਂ?
ਮੁੰਡੇ ਦੀਆਂ ਭੈਣਾਂ।
ਤੇ ਮਾਤਾ ਨਾਲ ਸੀ ਇਹਨਾਂ ਦੀ?
ਮਾਤਾ ਪਿਤਾ ਮੰਮੀ ਡੈਡੀ ਹੈ ਨਹੀਂ ਸੀ।
ਮੰਮੀ ਡੈਡੀ ਹੈ ਨਹੀਂ।
ਅੱਛਾ ਜੀ, ਤੇ ਇਹ ਮਾਨਾ ਵਾਲੀ ਦੇ ਆ?
ਇਹ ਮਨ ਵਾਲੀ ਦੇ ਜੀ।
ਤੇ ਤੁਸੀਂ ਕਿੱਥੇ ਦੇ ਆ?
ਮੇਰਾ ਪਿੰਡ ਮੁੰਨਾ ਜੀ।
ਮੁੰਨਾ ਪਿੰਡ ਤੋਂ।
ਤਹਿਸੀਲ ਬੰਗਾ ਤੇ ਤਹਿਸੀਲ ਭਗਤ ਸਿੰਘ ਨਗਰ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ ਇਹ?
ਹਾਂਜੀ।
4 ਦਿਨ ਹੋ ਗਏ ਜੀ।
4 ਦਿਨ ਹੋ ਗਏ ਜੀ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਹੋਈ। 4 ਦਿਨ ਸਵੇਰ ਨੂੰ ਆਉਂਦੇ, ਸ਼ਾਮ ਨੂੰ ਮੁੜ ਕੇ ਚੱਲ ਜਾਂਦੇ ਜੀ।
ਪੈਸੇ ਲੈ ਲਏ ਇਹਨਾਂ ਨੇ।
ਅੱਜ ਕਰਦੇ ਕੱਲ ਕੋਈ ਅਰੈਸਟ ਨਹੀਂ, ਕੋਈ ਵਾਸਤਾ ਨਹੀਂ। ਸਾਡੀ ਧੀ ਦੀ ਲਾਸ਼ ਹਜੇ ਵੀ ਸਿਵਲ ਹਸਪੀਟਲ ਦੇ ਵਿੱਚ ਉੱਥੇ ਹੀ ਪਈ ਹੈ ਜੀ, ਹਲੇ ਕੋਈ ਪੋਸਟਮਾਰਟਮ ਨਹੀਂ, ਕੋਈ ਵਾਸਤਾ ਨਹੀਂ ਕੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਪੋਸਟਮਾਰਟਮ ਵੀ ਨਹੀਂ ਕਰਨ ਜਾਂਦੇ।